ਦੀਵੇ 4:50 ਮਿੰਟ ਤੇ ਕਰੀਬ ਇਹ ਤਮਾਟਾ ਹੋਇਆ ਜਿੱਥੋਂ ਮੈਂ ਕਨਵਨ 15 ਕਿਲੋਮੀਟਰ ਕਰੀਬ ਹੈ ਇੰਨਾ ਤਮਾਕਾ ਸੀ ਮੈਂ ਸਹਾਰ ਕਰ ਰਿਹਾ ਸੀ ਵੀ ਇੰਨਾ ਤਮਾਕਾ ਸੀ ਕਿ ਸੱਤਾ ਵੀਹ ਲੱਗੀਆਂ ਸ਼ੀਸ਼ੇ ਬਹੁਤ ਖੜਖੜ ਦੀ ਆਵਾਜ਼ ਆਈ ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਮਲਕ ਦੇਖਣ ਨੂੰ ਮਿਲੀ ਜਦੋਂ ਇਹ ਡਿੱਗਦੀ ਹੈ ਤੇ ਬਹੁਤ ਵੱਡਾ ਬਲਾਸਟ ਹੁੰਦਾ ਇਸ ਵੀਰੇ 4:50 ਮਿੰਟ ਦੇ ਤਕਰੀਬਨ ਇਹ ਤਮਾਕਾ ਹੋਇਆ ਇਹ ਪੰਜ ਤਮਾਕੇ ਹੋਏ ਨੇ ਜੋ ਕਿ ਸਭ ਤੋਂ ਵੱਡਾ ਜੋ ਬਲਾਸਟ ਹੋਇਆ ਇਹ ਵਾਲਾ ਹੋਇਆ ਬਹੁਤ ਜ਼ਿਆਦਾ ਧੂਆਂ ਤਾਂ ਉੱਠਦਾ ਧਸ ਉੱਡਦੀ ਹੈ ਫਿਰ ਜਦੋਂ ਇਹ ਆਸ-ਆਸਤਾ ਜੁਰ ਕਿ ਡਰਦਿਆ ਮਾਹੌਲ ਵੀ ਬਣਿਆ ਸੀਗਾ ਕਿ ਕਿਤੇ ਹੋਰ ਨਾ ਕੁਝ ਹੋ ਜੇ ਕਿਤੇ ਹੋਰ ਨਾ ਕੁਝ ਹੋ ਜਾਵੇ ਔਰ ਬਹੁਤ ਵੱਡੀ ਆਪਾਂ ਕਿ ਮਜ਼ਹਿਲ ਕਹਿ ਸਕਦੇ ਹਾਂ ਡਿੱਗੀ ਹੈ ਉਹ ਇੱਥੇ ਸਾਰਿਆਂ ਨੂੰ ਮਨਾ ਕਰਕੇ ਵੀ ਕੋਈ ਅੰਦਰ ਨਾ ਜਾਵੇ ਹੋ ਸਕਦਾ ਕਿ ਅੰਦਰ ਦਸਗੀ ਹੋਵੇ ਮਦਦ ਟੁਆ ਹੀ ਬਹੁਤ ਵੱਡਾ ਵਾ 15 ਫੁੱਟ ਦਾ ਟੁਆ ਹੈ ਔਰ 30 ਤੋਂ 35 ਫੁੱਟ ਦਾ ਜਿਹੜਾ ਚੱਕ ਕੇ ਘੇਰਾ ਉਹਦਾ ਚੌੜਾ ਪਿੰਡ ਤੂੰ ਤਕਰੀਬਨ ਪੰਜ ਚਾਰ ਕਿੱਲੇ ਸਾਈਡ ਤੇ ਹੋਇਆ ਇਹ ਜੋ ਤਮਾਕਾ ਹੋਇਆ ਜੇਕਰ ਪਿੰਡ ਦੇ ਵਿੱਚ ਹੋ ਜਾਂਦਾ ਤੇ ਬਹੁਤ ਹੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ ਇਸ ਵੇਲੇ ਪੌਣੇ 5 ਵਜੇ ਦਾ ਟਾਈਮ ਹੋਣਾ ਜਿਸ ਨੂੰ ਇੱਥੇ ਕੋਈ ਆਵਾਜ਼ ਆਈ ਤਮਾਕੂ ਦੀ ਇਹ ਨਵਾਲੀ ਪੁਰਸਾਵੀ ਪਾਰਟੀ ਤੇ ਹੀ ਆ ਗਿਆ ਉਸਨੇ ਇੱਥੇ ਦੇਖਿਆ 4:00 ਵਜੇ 50 ਮਿੰਟ ਦੇ ਵਿੱਚ ਕਰੀਬ-ਕਰੀਬ ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਬਲਕਿ ਦੇਖਣ ਨੂੰ ਮਿਲੀ ਜਦੋਂ ਇਹ ਡਿੱਗਦੀ ਹੈ ਤੇ ਬਹੁਤ ਵੱਡਾ ਬਲਾਸਟ ਹੁੰਦਾ ਪਰ ਪਤਾ ਨਹੀਂ ਲੱਗਦਾ ਵੀ ਕਿੱਥੇ ਹੋਇਆ ਕਿੱਥੇ ਰਿਹਾ ਜਦੋਂ ਘਰਾਜੋਂ ਬਾਹਰ ਨਿਕਲ ਕੇ ਆਪਾਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਧੂੰਆਂ ਤਾਂ ਉੱਠਦਾ ਦਸ ਉੜਦੀ ਹੈ ਫਿਰ ਜਦੋਂ ਅਸੀਂ ਆਸ-ਆਸਤਾ ਜਦੋਂ ਕਿ ਡਰਦਿਆ ਮਾਹੌਲ ਵੀ ਬਣਿਆ ਸੀਗਾ ਕਿ ਕਿਤੇ ਹੋਰ ਨਾ ਕੁਝ ਹੋ ਜੇ ਕਿਤੇ ਹੋਰ ਨਾ ਕੁਝ ਹੋ ਜਾਵੇ ਔਰ ਬਹੁਤ ਵੱਡੀ ਆਪਾਂ ਕਿ ਮਜਾਹਲ ਕਹਿ ਸਕਦੇ ਡਿੱਗੀ ਹੈ ਡਿਫਿਊਜ਼ ਨਹੀਂ ਆਪਾਂ ਕਹਿ ਸਕਦੇ ਵੀ ਹੋ ਗਈ ਉੱਤੇ ਹੋਈ ਇੱਥੇ ਡਿੱਗੀ ਹੈ ਇਹਦੇ ਲਾਗੇ ਲਾਗੇ ਨਿੱਕੇ ਨਿੱਕੇ ਜਿਹੜੇ ਹੋਰ ਵੀ ਟੁਕੜੇ ਜਿਹੜੇ ਪਏ ਨੇ ਜਿਨ੍ਹਾਂ ਨੇ ਦੇਖੋ ਕਮਾਦ ਵੀ ਸਾਰਾ ਸਾੜ ਦਿੱਤਾ ਲਾਗੇ ਲਾਈਨ ਜਿਹੜੀ ਆ ਸਾਡੀ ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਨੇ ਟਰਾਂਸਫਾਰਮ ਸਾਡਾ ਪਾਟ ਗਿਆ ਉਹਦਾ ਤੇਲ ਵਗ ਰਿਹਾ ਤੇ ਕਾਫੀ ਨੁਕਸਾਨ ਹੋਇਆ ਔਰ ਡਰ ਦਾ ਮਾਹੌਲ ਵੀ ਪੂਰਾ ਬਣਿਆ ਹੋਇਆ ਲੋਕ ਸਹਿਮੀ ਪਏ ਨੇ ਇਹ ਜੋ ਕਿ ਟੁਕੜੇ ਮਿਲੇ ਕੀ ਭਾਈ ਛੋਟੇ ਛੋਟੇ ਮਿਲੇ ਆਰਮੀ ਵਾਲੇ ਆਏ ਸੀ ਕਿਸੇਰੇ ਉਹ ਇੱਥੇ ਸਾਰਿਆਂ ਨੂੰ ਮਨਾ ਕਰਕੇ ਵੀ ਕੋਈ ਅੰਦਰ ਨਾ ਜਾਵੇ ਹੋ ਸਕਦਾ ਕਿ ਅੰਦਰ ਦਸ ਗਈ ਹੋਵੇ ਮਜ਼ਾ ਤੋਆ ਹੀ ਬਹੁਤ ਵੱਡਾ ਵਾ 15 ਫੁੱਟ ਦਾ ਤੋਆ ਔਰ ਤੀ ਤਾਂ 35 ਫੁੱਟ ਦਾ ਜਿਹੜਾ ਕਿ ਘੇਰਾ ਉਹਦਾ ਚੌੜਾ ਔਰ ਕਿੱਥੋਂ ਤੱਕ ਦੇਖੋ ਤੁਸੀਂ 15 15 ਫੁੱਟ ਬਾਹਰ ਨੂੰ ਮਿੱਟੀ ਚੱਕ ਕੇ ਮਾਰੀ ਉਹਨੇ ਕਿੜੇ ਕਿੜੇ ਮੋਟੇ ਤੇ ਇਹ ਚੀਨ دہشت ਪਾਈ ਹੈ دہشت ਪੂਰੀ ਪੈ ਗਈ دہشت ਪੂਰੀ ਪੈ ਗਈ ਜੀ ਬਹੁਤ ਜਿਆਦਾ ਇਲਾਕੇ ਵਿੱਚ ਕਰੀਬ 4:50 ਮਿੰਟ ਤੇ ਕਰੀਬ ਇਹ ਤਮਾਕਾ ਹੋਇਆ ਇੱਥੋਂ ਮੈਂ ਕਨਵਨ 15 ਕਿਲੋਮੀਟਰ ਕਰੀਬ ਹੈ ਇੰਨਾ ਤਮਾਕਾ ਸੀ ਮੈਂ ਸੈਰ ਕਰ ਰਿਹਾ ਸੀ ਵੀ ਇੰਨਾ ਤਮਾਕਾ ਸੀ ਸੱਤਾਂ ਵੀ ਲਗੀਆਂ ਸ਼ੀਸ਼ੇ ਬਹੁਤ ਖੜਖੜ ਦੀ ਆਵਾਜ਼ ਆਈ ਤੇ ਸਾਰੇ ਇਲਾਕੇ ਚ ਬਹੁਤ ਸਾਮਲਾ ਹਾਲ ਬਣ ਗਿਆ ਇਸ ਚੀਜ਼ ਨਾਲ ਪੰਜ ਲਗਾਤਾਰ ਤਮਾਕੇ ਹੋਏ ਇਹ ਪਿੰਡ ਸਿਸਰਾ ਜੀ ਪਣੀ ਮੀਆਂਖਾ ਥਾਣਾ ਪਿੰਡਾ ਜਿਲ੍ਹਾ ਗੁਰਦਾਸਪੁਰ ਹਾਂਜੀ ਥੁਮਾਕਾ ਨਾ ਕਾਫੀ ਲੋਕਾਂ 'ਚ ਮਾਹੌਲ ਕਰਦਾ ਬਹੁਤ ਮੈਂ ਕਹਿੰਦਾ ਮਾਹੌਲ ਤੇ ਡਰ ਦਾ ਮਾਹੌਲ ਬਣ ਗਿਆ ਜੀ ਲੋਕ ਤੇ ਤੰਤਾ ਲੱਗਾ ਪਿਆ ਜੀ ਦੇਖ ਦੇਖ ਕੇ ਜਾਂਦੇ ਨੇ ਸਾਮੇ ਪੈ ਨੇ ਆਪਣੇ ਘਰਾਂ ਚ ਚਲੇ ਗਏ ਦੇਖੋ ਜੀ ਇਹ ਜੋ ਬਲਾਸਟ ਹੋਇਆ ਵਾ ਸਵੇਰੇ ਇਹ 4:50 ਮਿੰਟ ਤੇ ਹੋਇਆ ਆਪਣਾ ਅਸ਼ੁਰਨਾਦ ਲੇਗਾ ਵੀ ਕੀ ਆਪਣਾ ਨਾਲ ਕੀ ਘਟਨਾ ਮੇਰਾ ਬਲਵਿੰਦਰ ਸਿੰਘ ਸਾਹਿਬ ਕਾ ਸਰਪੰਚ ਪਿੰਡ ਰਾਜਪੁਰਾ ਮੇਰਾ ਇੱਕ ਤੋ तकरीबन 10 ਕਿਲੋਮੀਟਰ ਪਿੰਡ ਪੈਂਦਾ ਤੇ ਸਵੇਰੇ 4:50 ਮਿੰਟ ਤੇ तकरीबन ਇਹ ਥੁਮਾਕਾ ਹੋਇਆ ਇਹ ਪੰਜ ਥੁਮਾਕੇ ਹੋਏ ਨੇ ਜੋ ਕਿ ਸਭ ਤੋਂ ਵੱਡਾ ਜੋ ਬਲਾਸਟ ਹੋਇਆ ਇਹ ਵਾਲਾ ਹੋਇਆ ਇਹ ਜੋ ਤਕਰੀਬਨ 15 20 ਫੁੱਟ ਡੂੰਗਾ ਤੇ 30 35 ਫੁੱਟ ਚੜਾਈ ਦੇ ਵਿੱਚ ਇਹ ਜੋ ਤਮਾਕਾ ਹੋਇਆ ਲੱਗੇ ਟਰਾਂਸਫਰਮ ਹੈਗਾ ਟਰਾਂਸਫਰਮ ਪਟ ਗਿਆ ਉਹਦਾ ਤੇਲ ਵਗ ਰਿਹਾ ਹਾਈ ਬੋਲਡਰ ਦੀਆਂ ਤਾਰਾਂ ਟੁੱਟ ਗਈਆਂ ਨੇ ਕਮਾਰ ਦਾ ਗੰਨੇ ਦਾ ਖੇਤ ਹੈਗਾ ਉਹ ਨੁਕਸਾਨ ਹੋ ਗਿਆ ਤੇ ਦੇਖੋ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਾਨੀ ਮਾਲੀ ਨੁਕਸਾਨ ਜੋ ਹੈ ਕਿ ਉਹ ਨਹੀਂ ਹੋਇਆ ਕਿਉਂਕਿ ਪਿੰਡ ਤੋਂ तकरीबन ਪੰਜ ਚਾਰ ਕਿੱਲੇ ਸਾਈਡ ਤੇ ਹੋਇਆ ਇਹ ਜੋ ਤੁਮਹਾਂ ਕਹੋਇਆ ਜੇਕਰ ਪਿੰਡ ਦੇ ਵਿੱਚ ਹੋ ਜਾਂਦਾ ਤੇ ਬਹੁਤ ਹੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ ਤੇ ਜੋ ਪ੍ਰਮਾਤਮਾ ਨੇ ਇਹ ਹੱਥ ਦੇ ਕੇ ਰੱਖ ਲਿਆ ਇਹ ਪਿੰਡ ਦੇ ਵਿੱਚ ਨਹੀਂ ਹੋਇਆ ਲਾਗੇ ਗੁਰਦੁਆਰਾ ਸਾਹਿਬ ਹੈਗਾ ਰਾਇਸ਼ ਹੈਗੀ ਹੈ ਇਹ ਜੋ ਲਾਗੇ ਕੋਠੀ ਹੈਗੀ ਹੈ ਇਹ ਕੋਠੀ ਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਸ਼ੀਸ਼ੇ ਟੁੱਟ ਚੁੱਕੇ ਨੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਤੇ ਇਹ तकरीबन ਕੋਈ ਦੋ ਕਿੱਲੇ ਹੈਗਾ ਇਹ ਜੋ ਕੋਠੀ ਆ ਗਈ ਹੈ ਦੋ ਕਿੱਲੇ ਹਟਮੀਆਂ ਇਹ ਜਿਸ ਤੇ ਬਲਾਸਟ ਹੋਇਆ ਉਹਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਉਹਦੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਹਾਂਜੀ ਤੇ ਇਸ ਗੱਲ ਦਾ ਥੋੜਾ ਬਚਾਅ ਹੋ ਗਿਆ ਕਿ ਪਰਮਾਤਮਾ ਨੇ ਬਚਾਅ ਕਰ ਦਿੱਤਾ ਕਿ ਰੈਸ਼ੀ ਇਲਾਕੇ ਦੇ ਵਿੱਚ ਨਹੀਂ ਆ ਥੋੜਾ ਬਾਹਰ ਹੋਇਆ ਤੇ ਇਸ ਕਰਕੇ ਜਾਨੀ ਮਾਲੀ ਨੁਕਸਾਨ ਹੋ ਤੋ ਬਚਾਅ ਹੋ ਗਿਆ ਇਹ ਭਾਜੀ ਸਵੇਰੇ 4:30 5 ਵਜੇ ਦਾ ਟਾਈਮ ਹੋਣਾ ਜਦੋਂ ਇੱਥੇ ਕੋਈ ਆਵਾਜ਼ ਆਈ ਧਮਾਕੇ ਦੀ ਤੇ ਨਾਲ ਹੀ ਪੁਰਸਾ ਦੀ ਪਾਰਟੀ ਤੇ ਹੀ ਆ ਗਏ ਉਸ ਨੇ ਵੀ ਬਾਕੀ ਅਫਸਰ ਆਏ ਆ ਜਿਹੜੇ ਆਰਮੀ ਦੇ ਅਫਸਰ ਆਏ ਜਾਂ ਸੀਮਾ ਦੇ ਅਫਸਰ ਆਏ ਆ। ਪਾਣੀ ਧਮਾਕਾ ਕਿੰਨੇ ਧਮਾਕਾ ਹੋਏ? ਇਹ ਕੋਈ 3-4 ਧਮਾਕਾ ਹੋਏ ਜੀ। ਅੱਛਾ ਤੇ ਕਾਦੇ ਲੱਗਦੇ ਆ? ਇਹਦੇ ਬਾਰੇ ਅਫਸਰਾਂ ਨੂੰ ਪਤਾ ਹੋਏਗਾ ਵੀ ਕਿਹਦੇ ਬਾਰੇ ਕੀ ਹੈ। ਉਹ ਇਨਸਪੈਕਟ ਦੱਸ ਸਕਦੇ ਆ ਵੀ ਇਹਦੇ ਬਾਰੇ ਕੀ ਗੱਲਬਾਤ ਹੈ। ਅੱਛਾ। ਆਮਾ ਕੇ 4 ਤੋਂ 5 ਹੋਏ ਨੇ। ਘਰ ਦਾ ਨੁਕਸਾਨ ਕਿੰਨਾ ਆਇਆ? ਨਹੀਂ ਘਰ ਦਾ ਨਹੀਂ ਇਹ ਖੇਤਾਂ ਦੇ ਵਿੱਚ ਹੀ ਨੁਕਸਾਨ ਆਇਆ।